ਪਹਾੜਾਂ ਤੇ ਹੋ ਰਹੀ ਲਗਾਤਾਰ ਬਾਰਿਸ਼ ਤੋਂ ਬਾਅਦ ਮੈਦਾਨੀ ਇਲਾਕਿਆਂ 'ਚ ਜਿਹੜੇ ਨਦੀਆਂ ਨੇ ਉਹਨਾਂ ਦਾ ਜਲ ਸਤਰ ਵੱਧ ਰਿਹਾ, ਜਿਸ ਕਰਕੇ ਵੱਖਰੇ ਵੱਖਰੇ ਸੂਬਿਆਂ ਦੇ ਵਿੱਚ ਹੜ੍ਹਾਂ ਦੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਇਸ ਵੇਲੇ ਅਸੀਂ Delhi ਦੇ ਵਿੱਚ ਮੌਜੂਦ ਹਾਂ ਤੇ ਯਮੁਨਾ ਜਿਹੜੀ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਹਿ ਰਹੀ ਆ। ਮੇਰੇ ਪਿੱਛੇ ਤੁਸੀਂ ਯਮੁਨਾ ਨੂੰ ਦੇਖ ਰਹੇ ਹੋ, ਜਿਹੜੀ ਇਸ ਵੇਲੇ ਦੋ ਸੌ ਪੰਜ ਦਸ਼ਮਲਵ ਸੱਤ ਅੱਠ ਮੀਟਰ ਦੇ ਉੱਤੇ ਵਗਦੀ ਹੋਈ ਨਜ਼ਰ ਆ ਰਹੀ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ, ਕਿਉਂਕਿ ਖਤਰੇ ਦਾ ਨਿਸ਼ਾਨ ਦੋ ਸੌ ਪੰਜ ਦਸ਼ਮਲਵ ਤਿੰਨ ਤਿੰਨ ਹੈ। ਵਾਰਨਿੰਗ ਦਾ ਜਿਹੜਾ ਲੈਵਲ ਸੀ ਉਸ ਨੂੰ ਤੇ ਯਮੁਨਾ ਕੱਲ੍ਹ ਹੀ ਪਾਰ ਕਰ ਗਈ, ਲੇਕਿਨ ਦੇਰ ਲਗਾਤਾਰ ਹਥਨੀਕੁੰਡ ਤੇ ਵਜ਼ੀਰਾਬਾਦ ਬੈਰਾਜ ਤੋਂ ਜਿਸ ਤਰੀਕੇ ਨਾਲ ਪਾਣੀ ਛੱਡਿਆ ਜਾ ਰਿਹਾ ਹੈ, ਉਸ ਦੇ ਚੱਲਦਿਆਂ Delhi ਦੇ ਵਿੱਚ ਪਾਣੀ ਦਾ ਜਿਹੜਾ ਸਤਰ ਹੈ ਉਹ ਵੱਧ ਰਿਹਾ ਹੈ। Delhi ਦੇ ਜੋ ਕੁਝ ਨਿਚਲੇ ਇਲਾਕੇ ਨੇ ਜਿੱਥੇ ਕਿ ਪਾਣੀ ਵੜਦਾ ਹੋਇਆ ਵੀ ਨਜ਼ਰ ਆ ਰਿਹਾ ਤੇ ਲੋਕਾਂ ਨੂੰ ਉੱਥੋਂ ਕੱਢਣਾ ਸ਼ੁਰੂ ਕਰ ਦਿੱਤਾ ਗਿਆ ਹੈ। ਅਜੇ ਤੱਕ ਹਥਨੀਕੁੰਡ ਬੈਰਾਜ ਤੋਂ ਜਿਹੜਾ ਬੱਤੀ ਹਜ਼ਾਰ ਨੌ ਸੌ ਛੱਬੀ ਕਿਊਸਕ ਪਾਣੀ ਛੱਡਿਆ ਗਿਆ ਤੇ ਵਜ਼ੀਰਾਬਾਦ ਤੋਂ ਛਿਆਹਠ ਹਜ਼ਾਰ ਤਿੰਨ ਸੌ ਦਸ ਤੇ ਓਖਲਾ ਤੋਂ ਅੱਗੇ ਜਿਹੜਾ ਛੱਡਿਆ ਜਾ ਰਿਹਾ ਉਹ ਇਕਾਨਵੇਂ ਹਜ਼ਾਰ ਦੋ ਸੌ ਗਿਆਰਾਂ ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਇਸ ਜਿਸ ਤਰੀਕੇ ਦੇ ਨਾਲ ਲਗਾਤਾਰ ਬਰਸਾਤ ਹੋ ਰਹੀ ਹੈ, ਉਸ ਦੇ ਚੱਲਦਿਆਂ Delhi ਦੇ ਵਿੱਚ ਪਾਣੀ ਜਿਹੜਾ ਲਗਾਤਾਰ ਯਮੁਨਾ 'ਚ ਵੱਧ ਰਿਹਾ। ਕੱਲ੍ਹ ਜਦੋਂ ਅਸੀਂ ਰਿਪੋਰਟ ਕਰ ਰਹੇ ਸੀ ਤਾਂ ਅਸੀਂ ਕਰੀਬ ਉਸ ਪਿੱਲਰ ਦੇ ਨਜ਼ਦੀਕ ਖੜ੍ਹੇ ਸੀ, ਉਸ ਪਿੱਲਰ ਦੇ ਕੋਲ ਖੜ੍ਹੇ ਹੋ ਕੇ ਅਸੀਂ ਰਿਪੋਰਟ ਕਰਦੇ ਹੋਏ ਨਜ਼ਰ ਆ ਰਹੇ ਸਾਂ, ਲੇਕਿਨ ਅੱਜ ਆਲਮ ਇਹ ਹੈ ਕਿ ਉਸ ਪਿੱਲਰ ਤੱਕ ਖੜ੍ਹੇ ਹੋਣਾ ਤੇ ਦੂਰ, ਹੁਣ ਉੱਥੋਂ ਤੱਕ ਦੀ ਪਹੁੰਚ ਵੀ ਜਿਹੜੀ ਹੈ ਉਹ ਨਜ਼ਰ ਨਹੀਂ ਆਉਂਦੀ। ਆਹ ਜਿਹੜੇ ਤੁਸੀਂ ਦੋ ਪਿੱਲਰ ਵੱਡੇ ਦੇਖ ਰਹੇ ਹੋ ਜਿਹੜੇ ਰੇਲਵੇ ਦੇ ਪੁਲ ਦੇ ਨੇ, ਇੱਥੋਂ ਤੱਕ ਅਸੀਂ ਖੜ੍ਹੇ ਹੋ ਕੇ ਰਿਪੋਰਟ ਕਰਦੇ ਰਹੇ, ਬਲਕਿ ਇਸ ਤੋਂ ਵੀ ਅੱਗੇ ਤੱਕ। ਲੇਕਿਨ ਲਗਾਤਾਰ ਜਿਹੜਾ ਪਹਾੜਾਂ ਤੇ ਬਰਸਾਤ ਪੈ ਰਹੀ ਹੈ, ਉਸ ਤੋਂ ਬਾਅਦ ਪੱਧਰ ਵੱਧ ਰਿਹਾ ਹੈ ਤੇ ਪੱਧਰ ਵਧਣ ਦੇ ਨਾਲ ਹੀ ਜਿਹੜਾ ਪਾਣੀ ਦਾ ਪੱਧਰ ਹੈ ਇੱਥੇ ਵੱਧ ਰਿਹਾ ਤੇ ਉਸ ਦੇ ਨਾਲ ਹੀ ਜਿਹੜਾ ਯਮੁਨਾ ਹੈ ਉਹ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਗਈ। ਹਾਲਾਂਕਿ ਅਜੇ ਵੀ ਜਿਹੜਾ ਲੋਹੇ ਦਾ ਇਤਿਹਾਸਿਕ ਪੁਲ ਹੈ ਉਸ ਦੇ ਉੱਤੇ ਤੁਸੀਂ ਟ੍ਰੈਫਿਕ ਲਗਾਤਾਰ ਚੱਲਦਾ ਹੋਇਆ ਦੇਖ ਰਹੇ ਹੋ ਕਿ ਲਗਾਤਾਰ ਟ੍ਰੈਫਿਕ ਚੱਲ ਰਿਹਾ ਹੈ, ਲਗਾਤਾਰ ਟ੍ਰੇਨਾਂ ਦੀ ਆਵਾਜਾਈ ਵੀ ਅਜੇ ਜਾਰੀ ਹੈ, ਅਜੇ ਟ੍ਰੈਫਿਕ ਨੂੰ ਕਿਸੇ ਵੀ ਤਰੀਕੇ ਨਾਲ ਬੰਦ ਨਹੀਂ ਕੀਤਾ ਗਿਆ। ਲੇਕਿਨ ਪਿਛਲੇ ਵਾਰ ਜਦੋਂ ਬਾੜ੍ਹ ਆਈ ਉਸ ਦੌਰਾਨ ਪਾਣੀ ਨੇ ਇਸ ਪੁਲ ਨੂੰ ਛੂਹ ਲਿਆ ਸੀ, ਜਿਸ ਦੇ ਚੱਲਦਿਆਂ ਬਕਾਇਦਾ ਰੇਲ ਤੇ ਸੜਕ ਟ੍ਰੈਫਿਕ ਦੋਵੇਂ ਬੰਦ ਕਰ ਦਿੱਤੇ ਗਏ। ਇੱਥੇ ਅਜੇ ਪਾਣੀ ਦੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਨਾਜ਼ੁਕ ਹੈ ਸਥਿਤੀ। Delhi ਸਰਕਾਰ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਖੁਦ ਯਮੁਨਾ ਬਾਜ਼ਾਰ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਵੜ ਗਿਆ ਉੱਥੋਂ ਦਾ ਉਹਨਾਂ ਨੇ ਜਾਇਜ਼ਾ ਲਿਆ, ਉਹ ਬਕਾਇਦਾ ਉੱਥੇ ਲੋਕਾਂ ਨਾਲ ਮਿਲ ਰਹੇ ਸਨ। Delhi ਦੇ ਕੁਝ ਜਿਹੜੇ ਹੇਠਲੇ ਇਲਾਕੇ ਨੇ ਉੱਥੋਂ ਲੋਕਾਂ ਨੂੰ ਕੱਢਣਾ ਵੀ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਲੋਕਾਂ ਨੂੰ ਉੱਥੋਂ ਬਾਹਰ ਕੱਢਿਆ ਜਾ ਰਿਹਾ ਹੈ, ਲੇਕਿਨ ਹਾਲਾਤ ਅਜੇ ਨਿਯੰਤਰਣ 'ਚ ਬਣੇ ਹੋਏ ਨੇ। ਮੁੱਖ ਮੰਤਰੀ ਨੇ ਖੁਦ ਇਹ ਗੱਲ ਕਹੀ ਕਿ ਜਿਹੜਾ ਪਾਣੀ ਕੁਝ ਇਲਾਕਿਆਂ 'ਚ ਰੁਕ ਰਿਹਾ ਉਸ ਨੂੰ ਕੱਢਿਆ ਜਾ ਰਿਹਾ। ਜਿਹੜੇ ਨੀਵੇਂ ਇਲਾਕੇ ਨੇ ਉੱਥੇ ਜਿਹੜੇ ਮਕਾਨ ਬਸੇ ਨੇ ਉਹਨਾਂ ਲੋਕਾਂ ਨੂੰ ਖਾਲੀ ਘਰ ਕਰਨ ਲਈ ਕਹਿ ਦਿੱਤਾ ਗਿਆ, ਜੇਕਰ ਸ਼ਿਫਟ ਨਹੀਂ ਹੋਏ ਤੇ ਫਿਰ ਉਹਨਾਂ ਨੂੰ ਉੱਥੋਂ ਪਾਸੇ ਕੱਢਣਾ ਪਏਗਾ। ਲੇਕਿਨ ਅਜੇ ਬਸ ਬਿਜਲੀ ਬੰਦ ਹੋਣ ਦੀ ਦਿੱਕਤ ਹੈ, ਲੇਕਿਨ ਲੱਗਦਾ ਹੈ ਕਿ ਕੱਲ੍ਹ ਤੱਕ ਪਾਣੀ ਉਤਰ ਜਾਏਗਾ ਤੇ ਜਿਸ ਨਾਲ ਹਾਲਾਤ ਸਮਾਨੇ ਹੋਣਗੇ। ਮੁੱਖ ਮੰਤਰੀ ਜਦੋਂ ਯਮੁਨਾ ਬਾਜ਼ਾਰ ਪਹੁੰਚੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ, ਲੇਕਿਨ ਜਿਸ ਤਰੀਕੇ ਦੇ ਨਾਲ ਪਾਣੀ ਦਾ ਲਗਾਤਾਰ ਪੱਧਰ ਵੱਧ ਰਿਹਾ, ਤੁਸੀਂ ਪਿੱਛੇ ਵੀ ਦੇਖੋ ਕਿ ਅਕਸਰ ਇਹ ਯਮੁਨਾ ਜਿਹੜੀ ਹੈ ਇਹ ਗੰਦੇ ਨਾਲੇ ਦੇ ਤੌਰ ਤੇ ਨਜ਼ਰ ਆਉਂਦੀ ਹੈ। ਪਾਣੀ ਇੱਥੇ ਕਈ ਵਾਰ ਮੁਸ਼ਕ ਮਾਰਦਾ ਹੋਇਆ ਨਜ਼ਰ ਆਉਂਦਾ ਹੈ, ਕਿਤੇ ਖੜ੍ਹਾ ਹੋਣਾ ਵੀ ਮੁਸ਼ਕਲ ਆਉਂਦਾ ਹੈ। ਲੇਕਿਨ ਹੁਣ ਅਕਸਰ ਬਰਸਾਤਾਂ ਦੇ ਦਿਨਾਂ 'ਚ ਇੱਥੇ ਹਾਲਾਤ ਇਹ ਹੋ ਜਾਂਦੇ ਨੇ ਕਿ ਇਹ ਨਦੀ ਇੱਕ ਵੱਡੇ ਦਰਿਆ ਦੇ ਤੌਰ ਤੇ ਬਣ ਜਾਂਦੀ ਹੈ ਤੇ ਉਸ ਦਾ ਹੀ ਕਾਰਨ ਹੈ ਕਿ ਇੱਥੇ ਜਿਹੜੇ ਪਾਣੀ ਹੈ Delhi ਦੇ ਉਹ ਹੇਠਲੇ ਇਲਾਕਿਆਂ 'ਚ ਵੜ ਜਾਂਦਾ ਹੈ।
ਵਾਰਨਿੰਗ ਜਿਹੜੀ ਹੈ ਉਹ ਵੀ ਜਾਰੀ ਕਰ ਦਿੱਤੀ ਜਾਂਦੀ ਹੈ। ਲੇਕਿਨ ਇਹ ਚੰਗੀ ਗੱਲ ਇਹ ਹੈ ਕਿ Delhi ਦੇ ਵਿੱਚ ਕਿਸੇ ਤਰੀਕੇ ਦਾ ਵੀ ਅਜੇ ਫਿਲਹਾਲ ਜਾਨੀ ਮਾਲੀ ਨੁਕਸਾਨ ਨਜ਼ਰ ਨਹੀਂ ਆਉਂਦਾ, ਕਿਉਂਕਿ ਪ੍ਰਸ਼ਾਸਨ ਮੁਸਤੈਦ ਹੈ ਤੇ ਜਿਹੜੀ ਜਗ੍ਹਾ ਤੇ ਪਾਣੀ ਰੁਕ ਵੀ ਰਿਹਾ ਉੱਥੇ ਵੀ ਲਗਾਤਾਰ ਜਿਹੜੇ ਫਲੱਡ ਦੇ ਮੁਲਾਜ਼ਮ ਨੇ ਉਹ ਆਪਣਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਆਪ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਯਮੁਨਾ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਜਿਹੜਾ ਉਹ ਕੰਮ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC News, Delhi.